ਕੋਈ ਚਿੰਤਿਤ ਨਹੀਂਗਾ, ਕੋਈ ਕਿਸੇ ਨੂੰ ਪਰਵਾਹ ਨਹੀਂ ਆ। ਸਾਡੀ ਸਰਕਾਰ ਜਿਹੜੀ ਆ, ਬਾਨਵੇਂ ਬੰਦੇ ਜਿਤਾ ਕੇ ਅਸੀਂ ਇੱਥੇ ਭੇਜੇ Punjab ਦੀ ਵਿਧਾਨ ਸਭਾ ਦੇ ਵਿੱਚ, ਇਹ ਸਿਰਫ ਲਫ਼ਜ਼ੀ ਗੱਲਾਂ ਕਰ ਰਹੇ ਨੇ ਕਿ ਅਸੀਂ ਉਹਨਾਂ ਦੀ ਸਿਹਤ ਦਾ ਧਿਆਨ ਰੱਖ ਰਹੇ ਹਾਂ, ਅਸੀਂ ਕੇਂਦਰ ਨੂੰ ਕਵਾਂਗੇ, ਅਸੀਂ ਬੀਜੇਪੀ ਨੂੰ ਕਵਾਂ। ਤੁਸੀਂ ਦੱਸੋ, ਤੁਸੀਂ ਕੀ ਕਰ ਰਹੇ ਹੋ ਬਤੌਰ Punjab ਸਰਕਾਰ? Punjab ਦੇ ਵਿੱਚ ਐਡਾ ਵੱਡਾ ਕ੍ਰਾਈਸਿਸ ਹੋਵੇ, Punjab ਦੇ ਕਿਸਾਨ ਲੱਖਾਂ ਦੀ ਤਾਦਾਦ ਵਿੱਚ ਧਰਨਿਆਂ ਤੇ ਬੈਠੇ ਹੋਣ, ਇੱਕ ਆਦਮੀ ਮਰਨ ਵਰਤ ਤੇ ਬੈਠਾ ਤਰਤਾਲੀਵੀਂ ਸੰਤਾਲੀਵੀਂ ਕਿ ਅਠਤਾਲੀਵੀਂ ਦਿਨ ਦੇ ਵਿੱਚ, ਤੁਸੀਂ ਦੱਸੋ ਭਗਵੰਤ ਮਾਨ ਦਾ ਤੁਹਾਡਾ ਕੀ ਰੋਲ ਹੈ ਸਾਰੀ ਕ੍ਰਾਈਸਿਸ ਦੇ ਵਿੱਚ? ਕੀ ਤੁਸੀਂ ਪ੍ਰਾਈਮ ਮਿਨਿਸਟਰ ਨਾਲ ਗੱਲ ਕੀਤੀ ਜਾ ਕੇ ਦਿੱਲੀ, ਸਾਰੇ ਆਪਣੇ ਐਮਐਲਏਜ਼ ਨੂੰ ਲੈ ਕੇ ਜਾਂ ਸਾਰੀਆਂ ਪਾਰਟੀਆਂ ਦੇ ਐਮਐਲਏਜ਼ ਨੂੰ ਲਾ ਕੇ ਇੱਕ ਪ੍ਰਾਈਮ ਮਿਨਿਸਟਰ ਦੇ ਘਰ ਦੇ ਬਾਹਰ ਧਰਨਾ ਮਾਰਿਆ ਵਾ to pressurise the Government of India, ਜਿਵੇਂ ਕਿਸੇ ਵੇਲੇ ਕੈਪਟਨ ਅਮਰਿੰਦਰ ਸਿੰਘ ਨੇ ਵਾਜਪਾਈ ਸਾਹਿਬ ਦੇ ਘਰ ਦੇ ਧਰਨਾ ਬਾਹਰ ਮਾਰਿਆ ਸੀਗਾ? ਕੀਤਾ ਕੁਝ ਤੁਸੀਂ? ਕੀ ਤੁਸੀਂ Punjab ਦੀ ਵਿਧਾਨ ਸਭਾ ਦਾ ਸਦਨ ਸੱਦਿਆ? ਕੋਈ ਸਦਨ ਦਾ ਇੱਕ ਸੈਸ਼ਨ ਸੱਦਦੇ ਸਪੈਸ਼ਲ, ਜਸਟ ਜਿਹੜਾ ਕ੍ਰਾਈਸਿਸ ਆ, ਜਿਹੜਾ ਅੰਦੋਲਨ ਚੱਲ ਰਿਹਾ ਕਿਸਾਨਾਂ ਦਾ ਤੇ ਜਗਜੀਤ ਸਿੰਘ ਡੱਲੇਵਾਲੇ ਦੀ ਭੁੱਖ ਹੜਤਾਲ ਨੂੰ ਲੈ ਕੇ, ਕੁਝ ਨਹੀਂ ਕਰ ਸਕਦੇ? ਘੱਟੋ ਘੱਟ ਮਤਾ ਹੀ ਪਾਸ ਕਰਕੇ ਗਵਰਨਮੈਂਟ ਆਫ ਇੰਡੀਆ ਨੂੰ ਭੇਜ ਦਿੰਦੇ ਕਿ ਅਸੀਂ ਕੰਡੈਮ ਕਰਦੇ ਹਾਂ ਜਿਹੜਾ ਉਹਨਾਂ ਦਾ ਐਟੀਟਿਊਡ ਹੈਗਾ, ਕਿਉਂਕਿ ਮੈਨੂੰ ਲੱਗਦਾ ਕਿ ਸਾਡੇ ਦੇਸ਼ ਵਿੱਚ ਹੁਣ ਪੀਸਫੁਲ ਪ੍ਰੋਟੈਸਟ ਦੀ ਕੋਈ ਕੋਈ ਮੁੱਲ ਨਹੀਂ ਰਹਿ ਗਿਆ। ਐਡਾ ਵੱਡਾ ਅੰਦੋਲਨ ਦਿੱਲੀ ਵਿੱਚ ਕਿਸਾਨਾਂ ਨੇ ਕੀਤਾ, ਅੱਜ ਤੱਕ ਉਹ ਵਿਚਾਰੇ ਧੱਕੇ ਖਾ ਰਹੇ ਨੇ। ਔਰ ਜਿਹੜੇ ਰੋਜ਼ ਕਹਿੰਦੇ ਸੀ ਜੀ ਮਗਰਲੀਆਂ ਸਰਕਾਰਾਂ ਵਿਧਾਨ ਸਭਾ ਦਾ ਦੁਰਉਪਯੋਗ ਕਰ ਰਹੇ ਨੇ ਪਲੇਟਫਾਰਮ ਦਾ, ਇਹ ਸਦਨ, ਇਹ ਵਿਧਾਨ ਸਭਾ ਦੀ ਜਿਹੜੀ ਸਿਟਿੰਗਸ ਆ, ਇਹ ਸੱਦਦੇ ਨਹੀਂ ਜੀ, ਇਹ ਲੋਕਾਂ ਦੇ ਪੱਖ ਦੇ ਮਸਲੇ ਨਹੀਂ ਕਰਦੇ। ਮੈਂ ਪੂਰਾ ਡਾਟਾ ਕਢਾਇਆ ਪਿਛਲੇ ਪੂਰੇ ਸਾਲ ਵਿੱਚ, ਮਾਰਕ ਮਾਈ ਵਰਡਸ, ਪਿਛਲੇ ਪੂਰੇ ਸਾਲ ਵਿੱਚ ਸਿਰਫ ਦੋ ਸੈਸ਼ਨ ਹੋਏ ਨੇ। ਬਜਟ ਇਜਲਾਸ ਤਾਂ ਕਰਨਾ ਹੀ ਪੈਣਾ ਨਾ, ਕਿਉਂਕਿ ਬਜਟ ਪੇਸ਼ ਹੋਣਾ ਸਰਕਾਰ ਦਾ, ਅਗਰ ਇਹਨਾਂ ਦਾ ਵਸ ਚੱਲੇ ਸ਼ਾਇਦ ਉਹ ਵੀ ਨਾ ਕਰਨ। ਦੂਸਰਾ ਇਹਨਾਂ ਨੇ ਸੈਪਟੈਂਬਰ ਚ ਕੀਤਾ ਐਵੇਂ ਇੱਕ ਦੋ ਦਿਨ ਦਾ ਸੈਸ਼ਨ। ਕਿੰਨੀਆਂ ਸਿਟਿੰਗਸ ਹੋਈਆਂ ਸਾਰੇ ਕੁੱਲ ਟੋਟਲ? ਤੇਰਾਂ ਸਿਟਿੰਗਸ, ਓਨਲੀ ਤੇਰਾਂ ਸਿਟਿੰਗਸ। ਪਿਛਲੀਆਂ ਸਰਕਾਰਾਂ ਅਮਰਿੰਦਰ ਸਿੰਘ ਕਾਂਗਰਸ ਦੀਆਂ ਦੇਖ ਲਓ ਤੁਸੀਂ, ਹਰ ਸਾਲ, ਚਲੋ ਉਹ ਵੀ ਘੱਟ ਮੈਂ ਸਮਝਦਾ, ਪੱਚੀ ਤੀਹ ਪੈਂਤੀ ਸਿਟਿੰਗਸ ਹੁੰਦੀਆਂ ਹੋਇਆ ਕਰਦੀਆਂ ਸੀਗੀਆਂ। ਕੋਈ ਕੁਝ ਕਿਸੇ ਡਿਸਕਸ ਨਹੀਂ ਹੋ ਰਿਹਾ, ਕੋਈ ਕਿਤੇ ਡਿਬੇਟ ਨਹੀਂ ਹੋ ਰਿਹਾ, ਬਸ ਸਿਰਫ ਇੱਕੋ ਕਹੀ ਜਾਂਦੇ ਦਿੱਲੀ ਮਾਡਲ, ਦਿੱਲੀ ਮਾਡਲ। ਔਰ ਦਿੱਲੀ ਮਾਡਲ ਤੁਸੀਂ ਦੇਖ ਲਿਆ ਕਿ ਫਲੌਪ ਸ਼ੋ ਹੋ ਚੁੱਕਾ ਵਾ। ਸਾਡੇ ਅਖਬਾਰਾਂ ਚੱਕ ਲਓ ਅੱਜ ਦੀਆਂ, ਸਰਕਾਰੀ ਸਕੂਲਾਂ ਵਿੱਚ ਬੱਚਿਆਂ ਦੀ ਜਿਹੜੀ ਹੈਗੀ ਆ ਭਰਤੀ, ਉਹ ਪ੍ਰਾਈਵੇਟ ਸਕੂਲਾਂ ਦੇ ਮੁਕਾਬਲੇ ਤੇ ਘਟ ਚੁੱਕੀ ਹੈ ਇਸ ਵਰੇ ਵਿੱਚ। ਸੋ ਦਿੱਲੀ ਮਾਡਲ ਉਧਰ ਫਲੌਪ ਹੋ ਗਿਆ ਇਹਨਾਂ ਦਾ। ਆ ਮੇਰੇ ਕੋਲ ਇੱਕ ਨਾ ਹਾਈਡਰੋ Punjab ਵਿਧਾਨ ਸਭਾ ਦੀ ਐਗਰੀਕਲਚਰ ਕਮੇਟੀ ਦੀ ਰਿਪੋਰਟ ਆ, I can show it you also. ਇਹਦੇ 'ਚ ਕੀ ਆਇਆ ਵਾ? ਇਹਦੇ 'ਚ ਕਮੇਟੀ ਨੇ ਪੁੱਛਿਆ ਐਗਰੀਕਲਚਰ ਡਿਪਾਰਟਮੈਂਟ ਨੂੰ ਕਿ ਜਿਹੜਾ ਆਹ ਕੱਸੀਆਂ ਕੁੱਸੀਆਂ ਦਾ ਕਲੇਮ ਕਰਦੇ ਕਿ ਅਸੀਂ ਬੜੇ ਨਾਂ ਬਣਾ ਰਹੇ ਹਾਂ ਕੱਸੀਆਂ ਮਾਲਵੇ ਰੀਜਨ ਦੇ ਵਿੱਚ, ਉਹਦੇ ਨਾਲ ਅਖੇ ਪਾਣੀ ਦਾ ਵਾਟਰ ਟੇਬਲ ਜਿਹੜਾ Punjab ਦਾ ਜ਼ਮੀਨੀ ਪਾਣੀ ਉਹ ਉੱਪਰ ਆਇਆ। ਆ ਮੇਰੇ ਕੋਲ ਰਿਪੋਰਟ ਹੈਗੀ ਆ ਹਾਈਡਰੋਲੋਜੀ ਡਿਪਾਰਟਮੈਂਟ ਦੀ, J D J D A ਦੀ। ਉਹ ਕੀ ਕਹਿੰਦਾ? Just few lines. Pre-monsoon analysis report of twenty twenty-three twenty-four of districts of Malwa region, copy attached, shows in general lowering of groundwater Pre-monsoon groundwater analysis report of twenty twenty-four depicts that groundwater level uh, is uh, uh, fell during twenty twenty-three twenty-four. In column six of the report is much higher in all districts than the average ten years groundwater fall. ਕੀ ਮਤਲਬ ਕਿ ਜਿੰਨਾ ਜ਼ਮੀਨੀ ਅ, ਸ- ਅ, ਪਾਣੀ ਅ, ਜਿਹੜਾ ਉਹਦਾ ਸਤਰ ਸੀਗਾ, ਜਿੰਨਾ ਦਸ ਸਾਲ ਚ ਘਟਿਆ, ਉਹਦੇ ਨਾਲੋਂ ਵੱਧ ਆ ਜਿਹੜਾ ਦੋ ਹਜ਼ਾਰ ਤੇਈ ਚੌਵੀ ਦੇ ਵਿੱਚ ਸਾਡਾ ਜ਼ਮੀਨ ਦਾ ਪਾਣੀ ਘਟਿਆ। ਤੇ ਕਿੱਥੇ ਨੇ ਇਹ ਸਾਰੇ ਲੋਕ ਜਿਹੜੇ ਕਹਿੰਦੇ ਅਸੀਂ ਬਦਲਾਅ ਲੈ ਕੇ ਆਵਾਂਗੇ? Where are they all this? ਇੱਕ ਇਹਦੇ ਨਾਲ ਮੈਂ ਹੋਰ ਅੱਗੇ ਅਟੈਚ ਕਰੂੰਗਾ ਗੱਲ, ਇੱਕ ਲੱਖ ਕਰੋੜ ਦਾ ਕਰਜ਼ਾ। ਜਿਹੜੇ ਕਹਿੰਦੇ ਸੀ ਅਸੀਂ ਇੰਪਰੂਵਮੈਂਟ ਲੈ ਕੇ ਆਵਾਂਗੇ, ਅਸੀਂ ਸਾਦੇ ਜਿਹੇ ਬੰਦੇ ਆ, ਅਸੀਂ ਵੀਆਈਪੀ ਕਲਚਰ ਸ਼ਨ ਕਰਾਂਗੇ, ਅਸੀਂ ਸਿਕਿਉਰਿਟੀਆਂ ਹਟਾਵਾਂਗੇ। ਮਗਰਲੀਆਂ ਸਰਕਾਰਾਂ ਅਗਰ ਗਲਤ ਕੰਮ ਕੀਤਾ ਤਾਂ ਲੋਕਾਂ ਨੇ ਉਹਨਾਂ ਨੂੰ ਵੋਟ ਆਊਟ ਕੀਤਾ, ਪਰ ਪਿਛਲੀਆਂ ਸਰਕਾਰਾਂ ਨੇ ਜਿਹੜਾ Punjab ਤੇ ਕਰਜ਼ਾ ਚੜਾਇਆ, ਉਹ ਪੈਂਤੀ ਸਾਲਾਂ 'ਚ ਤਿੰਨ ਲੱਖ ਕਰੋੜ ਰੁਪਏ ਕਰਜ਼ਾ ਚੜਿਆ ਵਾ। It started, all this debt rising started from nineteen eighty-five onwards. ਜਦੋਂ ਮਿਲੀਟੈਂਸੀ ਆਈ Punjab 'ਚ, ਉਦੋਂ ਦਾ ਵੱਧ ਰਿਹਾ ਕਰਜ਼ਾ। ਪੈਂਤੀ ਸਾਲਾਂ 'ਚ ਤਿੰਨ ਲੱਖ ਕਰੋੜ ਤੇ ਲਗਭਗ ਤਿੰਨ ਸਾਲਾਂ ਵਿੱਚ ਇੱਕ ਲੱਖ ਕਰੋੜ ਰੁਪਏ ਦਾ ਇਜ਼ਾਫਾ ਇਸ ਨਲਾਇਕ ਸਰਕਾਰ ਨੇ ਕੀਤਾ ਵਾ। ਪਰ ਫਿਰ ਵੀ ਕਹੀ ਜਾਂਦੇ ਅਸੀਂ ਬੜਾ ਬਦ- ਵੱਡਾ ਬਦਲਾਅ ਲੈ ਕੇ ਆ ਚੁੱਕੇ ਹਾਂ। ਔਰ ਉਦਣ ਪ੍ਰਗਟ ਸਿੰਘ ਨੇ ਇੱਥੇ ਪ੍ਰੈਸ ਕਾਨਫਰੰਸ ਕੀਤੀ, ਸਾਡੇ ਨਾਲ ਕਿੱਕੀ ਢਿੱਲੋਂ ਅਤੇ ਹੋਰ ਕਾਂਗਰਸ ਲੀਡਰਸ ਨੇ। ਮੈਂ ਉਹਨਾਂ ਦੀ ਗੱਲ ਦੀ ਵਜ਼ਾਹਤ ਕਰਦਾ ਵਾਂ। ਬਹੁਤ ਐਕਸਟ੍ਰੀਮ ਪੋਲੀਟੀਕਲ ਵੈਂਡੇਟਾ Punjab ਦੇ ਵਿੱਚ। ਕੋਈ Twitter ਤੇ ਬੋਲਦਾ, ਉਹਨੂੰ ਚੱਕ ਲੈਂਦੇ ਨੇ, ਪਰਚੇ ਦਰਜ ਕਰ ਦਿੰਦੇ ਨੇ। ਕੋਈ ਮਾੜਾ ਜਿਹਾ ਕੋਈ YouTube ਤੇ ਬੋਲਦਾ, ਉਹਨੂੰ Punjab ਪੁਲਿਸ ਪਰਚੇ ਦਰਜ ਕਰਕੇ ਚੱਕਣ ਲਈ ਚੱਲ ਜਾਂਦੀ। ਕੋਈ ਐਕਟਿਵਿਸਟ ਨਹੀਂ ਛੱਡਿਆ Punjab ਦੇ ਵਿੱਚ। ਮਲਵਿੰਦਰ ਸਿੰਘ ਮਾਲੀ ਨੂੰ ਬਿਨਾਂ ਵਜ੍ਹਾ ਅਰੈਸਟ ਕੀਤਾ। ਔਰ ਜਿਹੜੇ ਕਾਂਗਰਸ ਲੀਡਰਸ ਦੇ ਵੈਂਡੇਟਾ ਕੀਤਾ ਗਿਆ, ਚਾਹੇ ਉਹ ਅ, ਭਾਰਤ ਭੂਸ਼ਣ ਆਸ਼ੂ ਸੀ ਜਾਂ ਓਪੀ ਸੋਨੀ ਸੀ ਜਾਂ ਕਿੱਕੀ ਢਿੱਲੋਂ ਸੀਗਾ ਜਾਂ ਧਰ- ਸਾਧੂ ਸਿੰਘ ਧਰਮਸੋਤ, ਤੁਸੀਂ ਦੇਖ ਰਹੇ ਹੋ ਕਿ ਵਨ ਬਾय ਵਨ ਸਾਰੇ ਟੋਟਲ ਜਿਹੜੇ ਕੇਸਿਸ ਉਹ ਕ੍ਰੈਸ਼ ਕਰ ਰਹੇ ਨੇ। ਆ ਆਸ਼ੂ ਦੇ ਕੇਸ ਵਿੱਚ, ਆਸ਼ੂ ਭਾਰਤ ਭੂਸ਼ਣ ਆਸ਼ੂ ਦੇ ਕੇਸ ਵਿੱਚ ਦੋ ਐਫ ਆਈ ਆਰਸ ਵਿਜੀਲੈਂਸ ਵੱਲੋਂ ਦਰਜ ਕੀਤੀਆਂ, ਹਾਈ ਕੋਰਟ ਨੇ ਕੁਐਸ਼ ਕੀਤੀਆਂ, and they quashed the F I Rs on merit, saying ਕਿ Punjab ਦੀ ਸਰਕਾਰ ਆਪਣੇ ਪੋਲੀਟੀਕਲ ਓਪੋਨੈਂਟਸ ਨੂੰ ਹਰਾਸ ਕਰ ਰਹੀ ਹੈ। ਹਰਾਸ ਵਰਡ ਯੂਜ਼ ਕੀਤਾ ਵਾ। ਮੈਂ ਤੁਹਾਡੇ ਸਾਹਮਣੇ ਬੈਠਾ, ਮੇਰੇ ਤੇ ਪੰਜ ਮੁਕੱਦਮੇ ਦਰਜ ਕੀਤੇ ਹੋਏ ਨੇ ਐਨਡੀਪੀਐਸ ਸਮੇਤ, and this is complete anarchy and complete, I would say, they have turned Punjab into a police state. ਔਰ ਉੱਥੇ ਕੇਜਰੀਵਾਲ ਸਾਹਿਬ ਤੇ ਦੂਜੇ ਜਿਹੜੇ ਨੇ, ਉਹ ਰੋਜ਼ ਚੀਕਾਂ ਮਾਰਦੇ ਨੇ ਕਿ ਬੀਜੇਪੀ ਹਮਾਰੇ ਖਿਲਾਫ ਈਡੀ ਔਰ ਸੀਬੀਆਈ ਦਾ ਦੁਰ ਇਸਤੇਮਾਲ ਕਰ ਰਹੀ ਹੈ। ਹਾਲਾਂਕਿ ਉਹਨਾਂ ਕੋਲ ਤੱਥ ਬਹੁਤ ਆ, ਜੇਲ੍ਹਾਂ ਵੀ ਕੱਟੀਆਂ ਡੇਢ ਡੇਢ ਸਾਲ, ਪਰ ਉਹਦੇ ਨਾਲੋਂ ਵੱਧ ਤਸ਼ੱਦਦ ਆਪਣੇ ਪੋਲੀਟੀਕਲ ਓਪੋਨੈਂਟਸ ਦੇ ਉੱਤੇ Punjab ਦੇ ਵਿੱਚ ਕਰ ਰਹੇ ਨੇ। ਲਾਈਕਵਾਈਜ਼ ਮੈਂ ਇਹ ਕਹਿਣਾ ਚਾਹੁੰਦਾ ਕਿ Punjab ਦਾ ਚੀਫ ਮਿਨਿਸਟਰ ਹੋਵੇ, ਸਿੱਖ ਹੋਵੇ ਤੇ ਆਪਣੇ ਆਪ ਨੂੰ ਕਹੇ ਕਿ ਮੈਂ Punjab ਦਾ ਹਿਤੈਸ਼ੀ ਹਾਂ, ਕੁਝ ਹੋ ਜੇ Punjab ਦੇ ਲੋਕਾਂ ਦੇ ਨਾਲ, ਇਹਦੀ ਕੋਈ ਇਹਦਾ ਕੋਈ ਓਪੀਨੀਅਨ ਹੀ ਹੈ ਨਹੀਂਗਾ। ਸਾਡੇ ਤਿੰਨ ਸਿੱਖ ਨੌਜਵਾਨ ਪੀਲੀਭੀਤ ਵਿੱਚ ਐਨਕਾਊਂਟਰ 'ਚ ਮਾਰੇ ਗਏ ਨੇ ਤਿੰਨ ਨੌਜਵਾਨ, ਔਰ that's a completely doubtful encounter. ਬਹੁਤ ਸਾਰੇ ਐਕਟਿਵਿਸਟ ਨੇ, ਬਹੁਤ ਸਾਰੇ ਇੰਡੀਪੈਂਡੈਂਟ ਮੀਡੀਆ ਨੇ ਇਹ ਗੱਲ ਚੱਕੀ ਆ ਕਿ ਬੇਗੁਨਾਹ ਬੱਚੇ ਸੀ, ਗਰੀਬ ਬੱਚੇ ਸੀ, ਦਿਹਾੜੀਦਾਰ ਸੀਗੇ, ਅੱਤ ਦੇ ਗਰੀਬ ਬੱਚੇ। ਲੇਕਿਨ Punjab ਸਰਕਾਰ ਦਾ, ਭਗਵੰਤ ਮਾਨ ਦਾ ਕੋਈ ਓਪੀਨੀਅਨ ਹੀ ਹੈ ਨਹੀਂ ਇਸ ਗੱਲ ਦੇ ਉੱਤੇ ਕਿ ਕੋਈ ਮੈਂ ਇਹਨੂੰ ਮਾੜਾ ਕਵਾਂ ਜਾਂ ਇਹਨੂੰ ਚੰਗਾ ਕਵਾਂ। What sort of a chief minister, what sort of a government have we elected in Punjab? ਔਰ ਇੱਥੇ ਬਸ ਨਹੀਂ, ਜਿਹੜੇ ਇਸ਼ੂਜ਼ ਇੰਟਰਨੈਸ਼ਨਲ ਵੀ ਇਮਰਜ ਹੋਏ ਪਿੱਛੇ, ਮੈਂ ਕਿਸੇ ਦੇ ਗੱਲ ਦੇ ਹੱਕ ਨਾਲ ਉਲਟ ਕਰਦਾ, ਪਰ ਜਦੋਂ ਕੈਨੇਡੀਅਨ ਗਵਰਨਮੈਂਟ ਨੇ ਇਸ਼ੂ ਉਠਾਇਆ ਕਿ ਫੋਰਨ ਸੋਇਲਸ ਉੱਤੇ ਐਕਸਟਰਾ ਜੁਡੀਸ਼ੀਅਲ ਕਿਲਿੰਗਸ ਹੋ ਰਹੀਆਂ, ਇੰਡੀਆ ਦੀ ਏਜੰਸੀਜ਼ ਆਉਂਦੀਆਂ, Punjab ਦੇ ਚੀਫ ਮਿਨਿਸਟਰ ਨੂੰ ਖਰੇ ਪਤਾ ਹੀ ਨਹੀਂਗਾ ਜਾਂ ਚੁੱਪ ਬੈਠਾ ਵਾ। ਜੇ ਅਮਰੀਕਨ ਗਵਰਨਮੈਂਟ ਕਹਿੰਦੀ ਆ ਕਿ ਇੱਥੇ ਸਾਡੀ ਸੋਇਲ ਦੇ ਉੱਤੇ ਕਨਸਪੀਰੇਸੀਜ਼ ਹੋ ਰਹੀਆਂ ਤੇ ਬੰਦੇ ਮਾਰਨ ਦੀ ਤਿਆਰੀਆਂ ਕੀਤੀਆਂ ਜਾ ਰਹੀਆਂ, ਸਾਡੇ Punjab ਦੇ ਬੰਦੇ ਦਾ ਕੋਈ ਇਹਦੇ ਤੇ ਓਪੀਨੀਅਨ ਹੀ ਹੈ ਨਹੀਂਗਾ। ਸੋ ਮੈਂ Punjab ਦੇ ਲੋਕਾਂ ਨੂੰ ਕਹੂੰਗਾ ਕਿ ਆਪਾਂ ਬਹੁਤ ਸੰਤਾਪ ਹੰਢਾ ਲਿਆ ਵਾ। ਇਲੈਕਸ਼ਨ ਵੇਲੇ ਤੁਸੀਂ ਬਹੁਤ ਕਰਾਰੀ ਹਾਰ ਦਿੱਤੀ ਪਾਰਲੀਮੈਂਟ 'ਚ, ਔਰ ਇਹਨਾਂ ਨੂੰ Punjab ਦੇ ਵਿੱਚੋਂ ਖਤਮ ਕਰਨਾ ਜ਼ਰੂਰੀ ਆ, ਕਿਉਂਕਿ ਅਦਰਵਾਈਜ਼ ਇਹ ਅਲਟੀਮੇਟਲੀ ਇੱਕ ਡੀਪ ਸਟੇਟ ਦੀਆਂ ਡੀਪ ਸਟੇਟ ਦੀਆਂ ਪਾਲਿਸੀਜ਼, ਬੀਜੇਪੀ ਦੀਆਂ ਜਿਹੜੀਆਂ ਪਾਲਿਸੀਜ਼ ਨੇ ਐਂਟੀ ਫਾਰਮਰ ਔਰ ਐਂਟੀ ਸਿੱਖ, ਉਹ ਸਾਰੀਆਂ ਬੀਜੇਪੀ ਦੀਆਂ ਪਾਲਿਸੀਜ਼ ਇਹਦੇ ਜ਼ਰੀਏ ਹੋ ਰਹੀਆਂ। ਐਨਐਸਏ ਐਵੇਂ ਨਹੀਂ ਲੱਗਿਆ ਸਾਡੇ ਨੌਜਵਾਨਾਂ ਦੇ ਉੱਤੇ।